ਸਾਬਤ ਕਰਤਾ। ਹਾਂਜੀ, ਹਾਂ।
ਨਾਨਕ ਆਦ ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ।
ਨਾਨਕ ਆਦ, ਪਹਿਲਾ ਨਾਨਕ, ਆਦ ਦਾ ਮਤਲਬ ਪਹਿਲਾ,
ਆਦ ਅੰਗਦ, ਨਾਨਕ ਆਦ ਪਹਿਲਾਂ, ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ।
ਪਹਿਲਾ ਨਾਨਕ, ਉਹਦੇ ਬਾਅਦ ਅੰਗਦ ਅਮਰ ਸਤਿਗੁਰ, ਸ਼ਬਦ ਚ ਤਿੰਨੇ ਸਮਾ ਗਏ। ਦੇਖੋ ਤਿੰਨ ਇਕੱਠੇ ਸਮਾ ਗਏ, ਚੌਥਾ ਫੇਰ ਰੱਖ ਲਿਆ।
ਚੌਖਾ ਫਿਰ ਰੱਖ।
ਇਹ ਅੱਡੇ ਚੱਲਣਗੇ। ਇਹਨਾਂ ਨੇ ਤਿੰਨਾਂ ਦੀ ਹੋਈ ਸੱਦ ਆਈ ਹੋਈ ਆ ਇਕੱਠੀ, ਤਾਂ ਹੀ ਸੱਦ ਵੀ ਤਿੰਨਾਂ ਦੀ ਹੈ, ਚੌਥੇ ਦੀ ਸੱਦ ਨਹੀਂ ਹੈ। ਉਹ ਬੇਦੀਆਂ ਸੋਢੀਆਂ ਵਾਲੀ ਗੱਲ ਐਵੇਂ ਜੜੀ ਰਹਿਣੀ ਹੈ। ਉਹ ਤਿੰਨੇ ਅਸਲ 'ਚ ਇੱਕੋ ਹੀ ਆ ਉੱਥੇ। ਉਹ ਲਾਣਗੇ ਚੱਲਦਾ ਨਾਲ ਸਮਾਇਓ ਨਾਨ, ਤਿੰਨੇ ਇਕੱਠੇ ਸਮਾਏ ਕਿ ਤਿੰਨੇ ਇਕੱਠੇ ਸਮਾਏ ਕਿ ਉਹਨਾਂ ਚਿਰ ਧਿਆਨ ਨਾਨਕ ਦਾ ਇਹਨਾਂ ਦੇ ਉੱਤੇ ਹੀ ਟਿਕਿਆ ਹੋਇਆ। ਬਿਨਾਂ ਸਰੀਰ ਤੇ ਧਿਆਨ ਨਾਨਕ ਦਾ ਇਹਨਾਂ ਦੇ ਉੱਤੇ ਅਟਕਿਆ ਹੋਇਆ, ਇਹ ਹਿੱਲ ਨਾ ਜਾਣ। ਦੂਈ ਮੱਤ ਤੋਂ ਜਾਂ ਦੂਈ ਮੱਤ ਚਾਹੁੰਦਾ ਹਿੱਲ ਜਾਂਦਾ ਹੁੰਦਾ। ਜਿਹੜਾ ਇੱਕ ਮੱਤ ਛੱਡ ਕੇ ਦੂਈ ਤੇ ਆਉਂਦਾ ਨਾ, ਪਿੱਛੇ ਸਾਰੀ ਮੱਤ ਬੈਠੀ ਹੈ। ਜੇ ਫੇਰ ਪ੍ਰੈਸ਼ਰ ਪਾ ਲੈਣ ਆ ਕੇ ਉਸ ਬੰਦੇ ਨੂੰ ਇੱਕ ਆਪਾਂ ਦੇ ਆਈਏ ਦੂਏ ਦੇਸ਼ ਦੇ ਬੰਦੇ ਨੂੰ ਰਾਜ, ਦੂਈ ਮੱਤ ਦੇ ਨੂੰ, ਜੇ ਉਹਦਾ ਧਿਆਨ ਨਾ ਮੁੜ ਕੇ ਰੱਖੀਏ ਹਿੱਲ ਸਕਦਾ। ਨਾਨਕ ਦਾ ਪੂਰਾ ਪਹਿਰਾ ਰਿਹਾ ਅੰਗਦ ਤੇ ਔਰ ਅਮਰਦਾਸ ਤੇ, ਔਰ ਉਹ ਵੀ ਕਹਿੰਦੇ ਰਹੇ ਨੇ ਵੀ ਸਿਰ ਤੇ ਹੱਥ ਰੱਖੀ ਨਾਲੇ ਖੜੀ। ਤਾਂ ਨਾਨਕ ਨੇ ਰਾਜ ਦਿੱਤਾ ਕਹਿ ਰਹੇ ਨੇ। ਫਿਰ ਫਿਰ ਸੋਢੀਆਂ ਨੂੰ ਦਿੱਤਾ ਵੀ ਬਦਲ ਦੋ ਹੁਣ ਲਾਈਨ, ਫਿਰ ਘਰ ਦਾ ਹੀ ਹੋ ਗਿਆ ਰਾਜ। ਫਿਰ ਸੋਢੀ ਪਰਮੇਸ਼ਰ ਦਾ ਹੀ ਰਾਜ ਹੋ ਗਿਆ, ਫਿਰ ਘਰ ਦੇ ਜੰਮਿਆਂ ਦਾ ਰਾਜ ਹੋ ਗਿਆ। ਸਾਡੇ ਹੀ ਘਰ ਜੰਮੇ ਨੇ ਉਹ, ਸਿੱਧੇ ਹੀ ਬ੍ਰਹਮ ਗਿਆਨੀ ਜੰਮੇ ਨੇ, ਕਿਸੇ ਚੋਂ ਆਏ ਨਹੀਂ ਹੋਏ ਦੂਈ ਮੱਤ ਚੋਂ, ਦੂਈ ਮੱਤ ਚੋਂ ਨਹੀਂ ਆਏ ਹੋਏ। ਜਿਹੜੀਆਂ ਦੂਈਆਂ ਮੱਤਾਂ ਚੋਂ ਲੈ ਕੇ ਬੰਦੇ ਪਹਿਲਾਂ ਅਸੀਂ ਦੋ ਇਸਤੇਮਾਲ ਕੀਤੇ ਐ ਕਹਿ ਲੋ, ਪਰਮੇਸ਼ਰ ਨੇ ਦੂਈਆਂ ਮੱਤਾਂ ਚੋਂ ਬੰਦੇ ਲੈ ਕੇ ਜਿਨ੍ਹਾਂ ਦੇ ਮੋਢੇ ਤੇ ਰੱਖ ਕੇ ਚਲਾਈ ਪਹਿਲਾਂ, ਉਹਨੇ ਕਿਹਾ ਏਦਾਂ ਨਹੀਂ ਚੱਲਣਾ ਕੰਮ ਇਹ। ਫਿਰ ਬਗਾਨੀ ਮੰਗੀ ਜਿਹੜੀ ਫੌਜ ਹੈ ਨਾ, ਬਣਾਈ ਤਾਂ ਅਸੀਂ ਆਪਣੀ ਹੋਏ, ਪਰ ਘਰ ਪੈਦਾ ਕਰੋ। ਚੌਥੇ ਨੰਬਰ ਤੇ ਆ ਕੇ ਘਰੇ ਪੈਦਾ ਕਰ ਲਿਆ। ਆਪੇ ਘਰ ਦੇ ਹੀ ਨੇ ਸਾਰੇ। ਹੁਣ ਵੀ ਖਾਲਸਾ ਘਰ ਦਾ ਹੀ ਹੈ, ਹੁਣ ਸਾਰੇ ਘਰ ਦੇ ਹੀ ਆਉਣਗੇ, ਬਗਾਨਾ ਨਹੀਂ ਕੋਈ ਆਉਣਾ ਇੱਥੇ।
ਸਾਰੇ ਕਰਦੇ ਆਉਣਗੇ, ਤਾਂ ਹੀ ਖਾਲਸੇ ਨੂੰ ਦੇ ਗਏ ਉਹ। ਇਹ ਸਮਾਧੇ ਧਾਰਨੀ ਸਿੱਧੇ ਹੀ ਆਉਣਗੇ ਇੱਥੇ। ਤਾਂ ਹੀ ਕਿਹਾ ਸੀ ਖਾਲਸਾ ਮੇਰੋ ਸਤਿਗੁਰ ਪੂਰਾ।
ਪੂਰਾ।
ਇਹ ਮਤ ਮੁੱਢੋਂ ਹੀ ਪੜ੍ਹਦੇ ਆਉਣਗੇ, ਇਸੇ ਮਤ ਦੇ ਵਿੱਚ ਆਉਣਗੇ ਸਿੱਧੇ ਡਾਇਰੈਕਟ। ਇਹ ਗੱਲ ਬਣਾਈ ਹੋਈ ਹੈ। ਪੜ੍ਹਾਈ ਹੁਣ ਤਾਂ ਦੇ ਦਿੱਤੀ ਪੂਰੀ, ਆਪਣਾ ਹੀ ਬਣਾਤਾ ਥੱਲੇ ਤੇ ਲੈ ਕੇ ਉੱਤੇ ਤੱਕ ਦੀ ਪੜ੍ਹਾਈ। ਇਸੇ ਗੱਲ ਤੇ ਉਹ ਡਰਦੇ ਸੀ। ਜੇ ਇਹਨਾਂ ਨੇ ਉਹ ਬਣਾਤੀ ਇੱਕ ਕਿਸਮ ਦੀ, ਹਾਂ, ਪੜ੍ਹਾਈ ਉਹ ਬਣਾਤੀ ਜਿਵੇਂ ਵੇਦ ਬਣਾਏ ਹੋਏ ਸੀ, ਫਿਰ ਕੰਮ ਔਖਾ ਹੋ ਚੁੱਕਾ।
ਆਰਗੇਨਾਈਜੇਸ਼ਨ।
ਵੇਦਾਂ ਦੀ ਪੜ੍ਹਾਈ ਤਾਂ ਇਹਨਾਂ ਨੇ ਬੰਦ ਕਰਤੀ, ਅਰਥ ਬਦਲ ਕੇ। ਹਾਂਜੀ,
ਅਗੈ ਗਹਿਨ ਭ੍ਰਮ ਭ੍ਰਾਂਤੀ ਦਹਨ ਸੀਤਲ ਸੁਖ ਦਾਤੋ।
ਅਗਾਇ ਗਹਿਣ ਪਰੰਪਰਾਂਤੀ ਦਹਿਣ, ਪਰੰਪਰਾਂਤੀਆਂ ਸਾਰੀਆਂ ਨਸ਼ਟ ਕਰਤੀਆਂ ਜਿਹੜੀਆਂ ਲੋਕਾਂ ਦੀਆਂ ਪਾਈਆਂ ਹੋਈਆਂ ਤੀਆਂ। ਕਿਹਦੀਆਂ ਪਾਈਆਂ ਹੋਈਆਂ ਤਾਂ ਪਰੰਪਰਾਂਤੀਆਂ, ਪਹਿਲਾਂ ਇਹ ਦੱਸੋ। ਪਰੰਪਰਾਂਤੀ ਕੌਣ ਫੈਲਾ ਰਹੇ ਤੇ? ਜਿਹੜੀਆਂ ਦਹਿਨ ਕੀਤੀਆਂ ਨੇ
ਹੂੰ।
ਫੈਲਾ ਰਹੇ ਤੇ ਇਹੀ ਮੀਣੇ ਮਸੰਦ ਜਿਹੜੇ ਜੋਗੀ ਸ੍ਰੀ ਚੰਦ ਕੇ।